ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ ਬਾਰਾਂ ਸੌ ਸਕੁਅਰ ਫੁੱਟ ਏਰੀਆ ਦੀ ਕੋਠੀ ਤੇ ਲਾਗਤ ਬਹੁਤ ਘੱਟ ਆਈ ਹੈ ਜੀ ਇਹਦੇ ਤੇ। ਪਲਾਸਟਰ ਤੱਕ ਰੈਡੀ ਹੈ ਕੋਠੀ ਬਣ ਕੇ, ਵਿੱਚੋਂ ਲਾਈਟ ਫਿਟਿੰਗ ਤੇ ਪਲਾਸਟਰ ਹੋਈ ਹੋਈ ਹੈ ਅੰਦਰੋਂ ਵੀ ਕੋਠੀ, ਬਾਹਰੋਂ ਵੀ ਸਾਰੀ ਜਾਲੀ ਵਗੈਰਾ ਲੱਗ ਕੇ ਜਿੰਨਾ ਵੀ ਕੰਮ ਹੋਇਆ ਤੁਹਾਡੇ ਸਾਹਮਣੇ ਆ। ਤੇ ਇਹਦੇ ਤੇ ਅੱਠ ਲੱਖ ਰੁਪਇਆ ਲੱਗਿਆ ਜੀ ਸਾਰਾ ਤੇ ਕੋਠੀ ਬਹੁਤ ਸੋਹਣੀ ਬਣਾਈ ਆ। ਤੇ ਆਹ ਦੇਖੋ, ਇੱਧਰ ਚੌਂਕਾ ਰੱਖਿਆ ਹੋਇਆ, ਜਿਵੇਂ ਆਪਾਂ ਇਹਦਾ ਕੋਠੀ ਦੇ ਵਿੱਚੋਂ ਗੇਟ ਵੀ ਬਾਹਰਲੇ ਪਾਸੇ ਰੱਖਿਆ ਹੋਇਆ ਚੁੱਲ੍ਹੇ ਚੌਂਕੇ ਦਾ, ਜੋ ਆਪਾਂ ਕਈ ਵਾਰੀ ਖਾਣਾ ਵਗੈਰਾ ਬਾਹਰ ਬਾਹਰ ਬਣਾਉਣਾ ਹੁੰਦਾ। ਤੇ ਦੋਸਤੋ, ਅੰਦਰ ਤੋਂ ਵੀ ਤੁਹਾਨੂੰ ਸਾਰੀ ਕੋਠੀ ਦਿਖਾਵਾਂਗੇ। ਤੇ ਆਪਾਂ ਪਹਿਲਾਂ ਵੀ ਤੁਹਾਨੂੰ ਕਹਿੰਦੇ ਹੁੰਦੇ ਆ ਵੀ ਆਪਾਂ ਜਦੋਂ ਕੋਠੀ ਬਣ ਰਹੀ ਹੁੰਦੀ, ਆਪਾਂ ਨੂੰ ਕੋਈ ਦਿੱਕਤ ਨਹੀਂ ਵੀ ਆਪਾਂ ਸਾਰੀ ਕੋਠੀ ਬਣੀ ਤੋਂ ਹੀ ਵੀਡੀਓ ਕਰਨੀ ਆ। ਤੇ ਕਈ ਭਰਾ ਆਪਾਂ ਨੂੰ ਪਹਿਲਾਂ ਬੁਲਾ ਲੈਂਦੇ ਆ, ਆਪਾਂ ਨੂੰ ਕਹਿ ਦਿੰਦੇ ਵੀ ਵੀਡੀਓ ਜੇ ਕਰਨੀ ਹੈ ਵੀਰੇ, ਤੁਸੀਂ ਬਣਦੀ ਤੋਂ ਵੀ ਕਰ ਸਕਦੇ ਹੋ, ਕੋਈ ਦਿੱਕਤ ਨਹੀਂ, ਜਾਂ ਚਾਹੇ ਜਦੋਂ ਰੈਡੀ ਹੋ ਗਈ ਉਦੋਂ ਵੀ ਕਰ ਸਕਦੇ ਹੋ। ਤੇ ਕੋਠੀ ਬਈ ਜ਼ਿਆਦਾਤਰ ਆਪਾਂ ਨੂੰ ਇਹ ਹੁੰਦਾ ਵੀ ਜਦੋਂ ਆਪਾਂ ਕੋਠੀ ਦੀ ਵੀਡੀਓ ਕਰਦੇ ਹਾਂ, ਚਾਹੇ ਉਹ ਪਲਸਤਰ ਵੀ ਨਾ ਹੋਈ ਹੋਵੇ, ਤਾਂ ਉਹਦੇ 'ਚੋਂ ਬਾਈ ਕੁਛ ਨਾ ਕੁਛ ਗੈਸ ਆ ਜਾਂਦਾ ਆਪਣੇ ਦੋਸਤਾਂ ਭਰਾਵਾਂ ਨੂੰ, ਹੈ ਨਾ। ਤੇ ਉਹਦੇ 'ਚੋਂ ਆਪਾਂ ਕੁਛ ਨਾ ਕੁਛ ਆਪਣੇ ਜੋ ਮਕਾਨ ਨਵਾਂ ਬਣਾਉਣਾ ਹੁੰਦਾ, ਉਹਦੇ ਵਿੱਚ ਆਪਾਂ ਟਰਾਈ ਕਰ ਸਕਦੇ ਹੁੰਦੇ ਹਾਂ। ਆਹ ਦੇਖੋ ਜੀ, ਪੋਰਚ ਦਾ ਏਰੀਆ ਬਹੁਤ ਵਧੀਆ ਖੁੱਲ੍ਹਾ ਏਰੀਆ ਤੇ ਪੋਰਚ ਬਣਿਆ ਹੋਇਆ ਖੁੱਲ੍ਹੇ ਏਰੀਆ ਦੇ ਵਿੱਚ। ਅੰਦਰ ਐਂਟਰ ਹੋਵਾਂਗੇ, ਹਜੇ ਬਾਈ ਹੋਰਾਂ ਨੇ ਜੋੜੀਆਂ ਜੂੜੀਆਂ ਪੱਥਰ ਪੁੱਥਰ ਦਾ ਕੰਮ ਰਹਿੰਦਾ ਹੈਗਾ। ਤੇ ਇੱਕ ਪਾਸੇ ਇੱਧਰਲੇ ਪਾਸੇ ਰਾਈਟ ਸਾਈਡ ਡਰਾਇੰਗ ਰੂਮ ਆ ਗਿਆ ਜੀ। ਇਹ ਵੀ ਵਧੀਆ ਖੁੱਲ੍ਹਾ ਬਣਿਆ ਹੋਇਆ, ਬਾਰਾਂ ਬਾਈ ਬਾਰਾਂ ਦਾ ਜੀ ਡਰਾਇੰਗ ਰੂਮ ਆ ਤੇ ਪੂਰਾ ਵਧੀਆ ਖੁੱਲ੍ਹਾ ਏਰੀਆ ਹੈਗਾ। ਤੇ ਛੋਟੀ ਜਿਹੀ ਫੈਮਿਲੀ ਹੈ ਬਾਈ ਹੋਰਾਂ ਦੀ। ਤੇ ਕਹਿੰਦੇ ਵੀ ਛੋਟਾ ਛੋਟੀ ਫੈਮਿਲੀ ਵਾਸਤੇ ਬਾਈ ਬਾਰਾਂ ਸੌ ਸਕੁਅਰ ਫੁੱਟ ਏਰੀਆ ਬਹੁਤ ਹੈ, ਹਜ਼ਾਰ ਸਕੁਅਰ ਫੁੱਟ ਵੀ ਬਹੁਤ ਹੁੰਦਾ ਤੇ ਇਕੱਲੇ ਜਾਣੇ ਵਾਸਤੇ। ਤੇ ਇੱਧਰਲੇ ਪਾਸੇ ਆ ਗਿਆ ਜੀ ਲੈਫਟ ਸਾਈਡ ਬੈੱਡਰੂਮ ਜੀ। ਬੈੱਡਰੂਮ ਵੀ ਖੁੱਲ੍ਹੇ ਆ ਤੇ ਵਧੀਆ ਬਾਈ, ਤੇ ਉੱਧਰੋਂ ਡਰਾਇੰਗ ਰੂਮ ਵੀ ਵਧੀਆ ਖੁੱਲ੍ਹਾ, ਹਨਾ। ਤੇ ਇਹਦੇ ਅੰਦਰ ਨਾ ਇੱਕ ਦੋਸਤੋ ਹੋਰ ਚੀਜ਼ ਆ, ਜੋ ਡਰਾਇੰਗ ਰੂਮ ਇਹਦੇ ਬੈੱਡਰੂਮ ਦੇ ਅੰਦਰਲੇ ਪਾਸੇ ਬਾਈ ਨੇ ਸਟੋਰ ਰੱਖਿਆ। ਇਹਦੇ ਕੱਲ੍ਹ ਨੂੰ ਬਾਅਦ ਚ ਜੋੜੀ ਜੂੜੀ ਲੱਗ ਜੂਗੀ, ਉਹ ਅੰਦਰ ਹੀ ਕਵਰ, ਪਤਾ ਨਹੀਂ ਲੱਗਦਾ ਵੀ ਅੰਦਰ ਸਟੋਰ ਆ, ਹਨਾ। ਪੇਟੀਆਂ ਪੂਟੀਆਂ ਸਾਰਾ ਰੱਖਿਆ ਹੋਇਆ ਉੱਧਰ ਸਮਾਨ। ਤੇ ਅੱਜ ਤੁਹਾਨੂੰ ਦਿਖਾਉਂਦੇ ਤੁਹਾਨੂੰ ਦੂਸਰਾ ਇੱਧਰਲੇ ਪਾਸੇ ਏਰੀਆ। ਤੇ ਉਹ ਆ ਗਿਆ ਜੀ ਪੂਜਾ ਰੂਮ, ਛੋਟਾ ਜਿਹਾ ਪੂਜਾ ਰੂਮ ਬਣਾਇਆ ਹੋਇਆ ਪੂਜਾ ਪਾਠ ਵਾਸਤੇ। ਤੇ ਉਹ ਸਾਹਮਣੇ ਦਿਖ ਰਿਹਾ ਕਿਚਨ ਦਾ ਏਰੀਆ, ਅੱਜ ਤੁਹਾਨੂੰ ਦਿਖਾਉਣੇ ਆ। ਪਹਿਲਾਂ ਇੱਧਰੋਂ ਦਿਖਾ ਦਈਏ। ਆਹ ਬੈੱਡਰੂਮ, ਆਹ ਸੈਕਿੰਡ ਬੈੱਡਰੂਮ ਆ ਗਿਆ ਜੀ ਤੇ ਇਹ ਵੀ ਵਧੀਆ ਖੁੱਲ੍ਹਾ ਗਾ। ਇਹਦਾ ਏਰੀਆ ਵੀ ਗਿਆਰਾਂ ਬਾਈ ਬਾਰਾਂ ਦਾ ਹੈਗਾ ਲਗਭਗ। ਤੇ ਬਾਰਾਂ ਸੌ ਸਕੁਅਰ ਫੁੱਟ 'ਚ ਬਾਈ ਬਹੁਤ ਆ ਇੰਨਾ ਕੁ। ਦੋ ਬੈੱਡਰੂਮ, ਕਿਚਨ ਹੋ ਗਿਆ ਜੀ, ਪੂਜਾ ਰੂਮ ਹੋ ਗਿਆ ਜੀ ਤੇ ਵਾਸ਼ਰੂਮ ਹੋ ਗਿਆ ਜੀ। ਆਹ ਇੱਧਰ ਕਿਚਨ ਆ ਗਿਆ ਜੀ। ਕਿਚਨ ਦਾ ਗੇਟ ਉੱਧਰਲੇ ਪਾਸੇ ਬਾਹਰਲੇ ਪਾਸੇ ਵੀ ਰੱਖਿਆ ਹੋਇਆ, ਅੰਦਰ ਵੀ ਹੈਗਾ। ਕਿਚਨ ਦਾ ਏਰੀਆ ਵੀ ਵਧੀਆ ਖੁੱਲ੍ਹਾ ਗਾ।
ਤੇ ਆਜੋ ਉੱਧਰ ਦਿਖਾਉਣੇ ਆ। ਬਹੁਤ ਸੋਹਣੀ ਕੋਠੀ, ਬਹੁਤ ਸੋਹਣੀ ਬਣੀ ਹੋਈ ਆ ਬਾਈ, ਛੋਟਾ ਜਿਹਾ ਮਕਾਨ ਬਹੁਤ ਸੋਹਣਾ ਗਾ। ਤੇ ਆਪਾਂ ਕਹਿੰਦੇ ਵੀ ਘੱਟ ਬਜਟ ਦੀ ਕੋਠੀ, ਇੰਨਾ ਕੁ ਏਰੀਆ ਵਾਧੂ ਹੁੰਦਾ ਬਾਈ, ਬਾਹਲਾ ਤੰਗ ਹੋਣ ਦੀ ਲੋੜ ਨਹੀਂ ਹੈ ਨਾ। ਪਰ ਜ਼ਿਆਦਾ ਛੱਤ ਲਈਏ ਹੁਣ ਬਾਈ ਹੋਰੀ ਮੰਨ ਕੇ ਚੱਲ ਛੋਟੀ ਫੈਮਿਲੀ ਹੈ, ਜੇ ਨੀਚੇ ਵੀ ਚੌਦਾਂ ਪੰਦਰਾਂ ਸੌ ਸਕੁਅਰ ਫੁੱਟ ਕਰ ਲੈਂਦਾ ਉਹਦਾ ਵੀ ਕੀ ਫਾਇਦਾ ਸੀ। ਤੇ ਚਲੋ ਜੇ ਇੱਕ ਅੱਧਾ ਕਮਰਾ ਉੱਪਰ ਬਣਾਉਣਾ ਹੋਵੇ ਉਹ ਤੋਂ ਬਾਅਦ ਦੀ ਗੱਲ ਆ। ਤੇ ਆਹ ਉੱਪਰੋਂ ਵਿਹੜਾ ਆ ਗਿਆ ਜੀ। ਬਹੁਤ ਸੋਹਣੀ ਲੁੱਕ ਹੈ ਜੀ ਕੋਠੀ ਦੀ ਅੰਦਰੋਂ ਤੇ ਬਾਹਰੋਂ ਵੀ, ਸਿੰਗਲ ਪੋਰਸ਼ਨ ਦੀ ਬਾਰਾਂ ਸੌ ਸਕੁਅਰ ਫੁੱਟ। ਕਿਵੇਂ ਲੱਗੀ?